ਹਾਂਜੀ ਸਰਪੰਚ ਸਾਹਿਬ, ਕੀ ਨਾਮ ਕੀ ਜੀ ਆਪਣਾ?
ਮੇਰਾ ਨਾਮ ਕੁਲਦੀਪ ਸਿੰਘ ਹੈ ਜੀ, ਮੈਂ ਸਾਬਕਾ ਸਰਪੰਚ ਜੀਵਨ ਸਿੰਘ ਵਾਲੇ।
ਹਾਂਜੀ, ਕੀ ਹੋਇਆ ਕੀ ਜੀ?
ਇਹ ਐਕਸੀਡੈਂਟ ਦੀ ਘਟਨਾ ਜੀ, ਬੱਚਾ ਨਿਊ ਜਨਮ ਦੇ ਕੇ ਕੋਈ ਬੱਚੇ ਨੂੰ ਝਾੜੀਆਂ 'ਚ ਸਿੱਟ ਗਿਆ ਕਾਲੇ ਲਿਫਾਫੇ 'ਚ ਧਰ ਕੇ ਜੀ। ਉੱਥੋਂ ਰਾਹਗੀਰੀ ਮੱਝਾਂ ਵਾਲੇ ਛੱਪੜ ਦੇ ਕਿਨਾਰੇ ਬਹੁਤ ਝਾੜੀਆਂ ਆਈਆਂ, ਉੱਥੋਂ ਰਾਹਗੀਰੀ ਲੰਘ ਰਹੇ ਸੀ, ਬੱਚੇ ਦੀ ਰੋਣ ਦੀ ਆਵਾਜ਼ ਆਈ ਤਾਂ ਉਹਨਾਂ ਨੇ ਬੱਸ ਸਟੈਂਡ ਤੇ ਜਾ ਕੇ ਦੱਸਿਆ ਗਿਆ ਵੀ ਇੱਥੇ ਬੱਚਾ ਰੋਈ ਜਾਂਦਾ। ਜਦੋਂ ਜਾ ਕੇ ਪਿੰਡ ਵਾਲਿਆਂ ਨੇ ਤੇ ਉ- ਲੋਕਾਂ ਨੇ ਵੇਖਿਆ ਤਾਂ ਝਾੜੀਆਂ 'ਚੋਂ ਬੱਚਾ ਨਿਕਲਿਆ ਜੀ ਇਹ, ਤੇ ਜਿਹਨੂੰ ਅਸੀਂ ਉੱਥੋਂ ਲੈ ਕੇ ਹੁਣ ਬਠਿੰਡਾ ਹਸਪੀਟਲ ਜੱਚਾ ਬੱਚਾ ਕੇਂਦਰ 'ਚ ਇੱਕ ਸੌ ਅੱਠ ਦੀ ਮਦਦ ਨਾਲ ਇੱਥੇ ਪਹੁੰਚੇ ਹਾਂ ਜੀ।
ਮੁੰਡਾ ਕਿ ਕੁੜੀ ਜੀ?
ਬੇਟਾ ਜੀ।
ਅੱਛਾ, ਕਿੰਨੇ ਕੁ ਘੰਟੇ ਪਹਿਲਾਂ ਜਾਪਦਾ?
ਇਹ ਜੀ ਬਸ ਦੋ ਘੰਟੇ, ਡੇਢ ਦੋ ਘੰਟੇ ਦਾ ਹੀ ਜਨਮ ਵਾਲਾ ਬੱਚਾ ਜੀ।
ਕੀ ਹਾਲਾਤ ਕੀ ਨੇ ਮੁੰਡੇ ਦਾ?
ਬੱਚਾ ਬਿਲਕੁਲ ਠੀਕ ਹੈ ਜੀ, ਤੰਦਰੁਸਤ ਹੈ ਜੀ। ਹਾਂਜੀ। ਆ ਗਈ ਹੈ।
ਹਾਂਜੀ, ਕੀ ਹੋਇਆ ਕੀ ਜੀ?
ਇਹ ਐਕਸੀਡੈਂਟ ਦੀ ਘਟਨਾ ਜੀ, ਬੱਚਾ ਨਿਊ ਜਨਮ ਦੇ ਕੇ ਕੋਈ ਬੱਚੇ ਨੂੰ ਝਾੜੀਆਂ 'ਚ ਸਿੱਟ ਗਿਆ ਕਾਲੇ ਲਿਫਾਫੇ 'ਚ ਧਰ ਕੇ ਜੀ। ਉੱਥੋਂ ਰਾਹਗੀਰੀ ਮੱਝਾਂ ਵਾਲੇ ਛੱਪੜ ਦੇ ਕਿਨਾਰੇ ਬਹੁਤ ਝਾੜੀਆਂ ਆਈਆਂ, ਉੱਥੋਂ ਰਾਹਗੀਰੀ ਲੰਘ ਰਹੇ ਸੀ, ਬੱਚੇ ਦੀ ਰੋਣ ਦੀ ਆਵਾਜ਼ ਆਈ ਤਾਂ ਉਹਨਾਂ ਨੇ ਬੱਸ ਸਟੈਂਡ ਤੇ ਜਾ ਕੇ ਦੱਸਿਆ ਗਿਆ ਵੀ ਇੱਥੇ ਬੱਚਾ ਰੋਈ ਜਾਂਦਾ। ਜਦੋਂ ਜਾ ਕੇ ਪਿੰਡ ਵਾਲਿਆਂ ਨੇ ਤੇ ਉ- ਲੋਕਾਂ ਨੇ ਵੇਖਿਆ ਤਾਂ ਝਾੜੀਆਂ ਚੋਂ ਬੱਚਾ ਨਿਕਲਿਆ ਜੀ ਇਹ, ਤੇ ਜਿਹਨੂੰ ਅਸੀਂ ਉੱਥੋਂ ਲੈ ਕੇ ਹੁਣ ਬਠਿੰਡਾ ਹਸਪੀਟਲ ਜੱਚਾ ਬੱਚਾ ਕੇਂਦਰ 'ਚ ਇੱਕ ਸੌ ਅੱਠ ਦੀ ਮਦਦ ਨਾਲ ਇੱਥੇ ਪਹੁੰਚੇ ਹਾਂ ਜੀ।
ਮੁੰਡਾ ਕਿ ਕੁੜੀ ਜੀ?
ਬੇਟਾ ਜੀ।
ਅੱਛਾ, ਕਿੰਨੇ ਕੁ ਘੰਟੇ ਪਹਿਲਾਂ ਜਾਪਦਾ?
ਇਹ ਜੀ ਬਸ ਦੋ ਘੰਟੇ, ਡੇਢ ਦੋ ਘੰਟੇ ਦਾ ਹੀ ਜਨਮ ਵਾਲਾ ਬੱਚਾ ਜੀ।
ਕੀ ਹਾਲਾਤ ਕੀ ਨੇ ਮੁੰਡੇ ਦਾ?
ਬੱਚਾ ਬਿਲਕੁਲ ਠੀਕ ਹੈ ਜੀ, ਤੰਦਰੁਸਤ ਹੈ ਜੀ। ਹਾਂਜੀ।